ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਅੱਜ ਸਵੇਰੇ ਕਰੀਬ ਅੱਠ ਵਜੇ ਵੱਡਾ ਹਾਦਸਾ ਵਾਪਰਦਾ ਹੈ। ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਪੰਜਾਬ ਰੋਡਵੇਜ਼ ਦੀ ਸਰ- ਸਰਕਾਰੀ ਬੱਸ ਸਮਰਾਲਾ ਵਿੱਚ ਦਾਖਲ ਹੋਣ ਸਮੇਂ ਮਾਛੀਵਾੜਾ ਰੋਡ ਤੇ ਪਲਟ ਜਾਂਦੀ ਹੈ। ਕੰਡਕਟਰ ਦੇ ਦੱਸਣ ਮੁਤਾਬਕ ਹਾਦਸਾ ਬੱਸ ਦੇ ਡਰਾਈਵਰ ਸਾਈਡ ਫੱਟਾ ਟੁੱਟਣ ਕਾਰਨ ਵਾਪਰਦਾ ਹੈ। ਇਸ ਬੱਸ ਦੇ ਵਿੱਚ ਚਾਲੀ ਦੇ ਕਰੀਬ ਸਵਾਰੀਆਂ ਸਵਾਰ ਸਨ। ਦੱਸ ਦਈਏ ਕਿ ਇਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਇਹਨਾਂ ਵਿੱਚੋਂ ਤਿੰਨ ਸਵਾਰੀਆਂ ਨੂੰ ਸਮਰਾਲਾ ਹਸਪਤਾਲ 'ਚ ਮੁੱਢਲੀ ਸਹਾਇਤਾ ਲਈ ਪਹੁੰਚਾਇਆ ਗਿਆ। ਡਾਕਟਰ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਸਮਰਾਲਾ ਹਸਪਤਾਲ ਵਿੱਚ ਸਵਾਰੀਆਂ ਪੁੱਜੀਆਂ ਨੇ, ਬਿਲਕੁਲ ਠੀਕ ਠਾਕ ਨੇ। ਮਾਮੂਲੀ ਸੱਟਾਂ ਲੱਗਣ ਦਾ ਜੋ ਮਾਮਲਾ ਸਾਹਮਣੇ ਆਉਂਦਾ ਹੈ। ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਸੀ ਇਹ ਬੱਸ, ਸਮਰਾਲਾ ਵਿੱਚ ਜਦੋਂ ਦਾਖਲ ਹੁੰਦੀ ਹੈ ਉਸ ਸਮੇਂ ਪਲਟ ਜਾਂਦੀ ਹੈ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਵੱਡਾ ਹਾਦਸਾ ਜ਼ਰੂਰ ਵਾਪਰਿਆ, ਤਿੰਨ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗ ਗਈਆਂ। ਸਮਰਾਲੇ ਤੋਂ ਲਖਵਿੰਦਰ ਖੱਤਰੀ ਦੀ ਰਿਪੋਰਟ।
ਕਿੰਨੇ ਵਜੇ ਦੀ ਘਟਨਾ, ਕੀ ਹਾਦਸਾ ਹੋਇਆ?
ਸਰ, ਇਹ ਹੁਣ ਤੋਂ ਕੋਈ ਤਕਰੀਬਨ ਵੀਹ ਮਿੰਟ ਪਹਿਲਾਂ ਦੀ ਗੱਲ ਹੈ ਜੀ। ਚੰਡੀਗੜ੍ਹੋਂ ਆਪਣੀ ਬੱਸ ਆ ਰਹੀ, ਫਿਰੋਜ਼ਪੁਰ ਜਾਣੀ ਸੀ। ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਐਂਟਰ ਹੋਣ ਵਾਸਤੇ ਡਿਵਾਈਡਰ ਤੋਂ ਸ਼ੁਰੂ ਹੋਇਆ, ਛੋਟਾ ਜਿਹਾ ਜੰਪ ਸੀ, ਮਾੜੇ ਕੀ ਜੰਪ ਦੇ ਵਿੱਚ ਗੱਡੀ ਲੱਗੀ ਆ। ਅਗਲੇ ਡਰਾਈਵਰ ਸਾਈਡ ਦੇ ਪੱਟੇ ਟੁੱਟ ਕੇ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ। ਥੋੜਾ ਜਿਹਾ ਅੱਗੇ ਆ ਕੇ ਡਿਵਾਈਡਰ ਦੇ ਨਾਲ ਵੱਜ ਕੇ ਗੱਡੀ ਪਲਟ ਗਈ ਹੈ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਇਹਦੇ ਵਿੱਚ?
ਸਵਾਰੀਆਂ ਸੀਗੀਆਂ ਜੀ, ਲਗਭਗ ਪੈਂਤੀ ਚਾਲੀ ਸਵਾਰੀਆਂ ਸੀਗੀਆਂ ਜੀ। ਔਰ ਤਕਰੀਬਨ ਸਾਰੇ ਠੀਕ ਨੇ, ਮਾਈਨਰ ਸੱਟਾਂ ਸੀਗੀਆਂ, ਸਾਰੇ ਬਚਾਅ ਹੋ ਗਏ।
ਤੇ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਹ?
ਇਹ ਗੱਡੀ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾਣੀ ਸੀ।
ਕੀ ਲੱਗਦਾ ਵੀ ਨੀਂਦ ਆਉਣ ਕਰਕੇ ਹੋਇਆ?
ਨਹੀਂ ਸਰ, ਅਗਲੇ ਪਾਸੇ ਨਾ ਜਿਹਦੇ ਥੱਲੇ ਸਸਪੈਂਸ਼ਨ ਦੇ ਵਿੱਚ ਪਟੇ ਹੁੰਦੇ ਆ ਜੀ, ਉਹ ਪਟਾ ਟੁੱਟ ਗਿਆ ਜੀ। ਉਹਦੇ ਪਟੇ ਟੁੱਟਣ ਕਰਕੇ ਡਰਾਈਵਰ ਦੇ ਮਤਲਬ ਸਟੀਅਰਿੰਗ ਫ੍ਰੀ ਹੋ ਜਾਂਦਾ ਜੀ। ਉਹ ਕੰਟਰੋਲ ਖਤਮ ਹੋਣ ਤੋਂ ਬਾਅਦ ਉਹ ਗੱਡੀ ਡਿਵਾਈਡਰ ਨਾਲ ਵੱਜ ਗਈ।
ਤੇ ਜਿਹੜੀਆਂ ਸਵਾਰੀਆਂ ਕਿ- ਕਿੰਨੀਆਂ ਕੁ ਜਿਹੜੇ ਵਿੱਚ ਜ਼ਖਮੀ ਹੋਈਆਂ ਨੇ?
ਸਵਾਰੀਆਂ ਇੱਕ ਕੁੜੀ ਨੂੰ ਥੋੜੀ ਜਿਹੀ ਚੋਟ ਲੱਗੀ ਸੀਗੀ, ਲਗਭਗ ਸਾਰੇ ਸੇਫ ਨੇ ਜੀ, ਸਾਰੇ ਵਧੀਆ ਠੀਕ ਠਾਕ ਨੇ, ਸਾਰੇ ਤੁਰ ਫਿਰ ਕੇ ਗਏ ਨੇ ਜੀ। ਉਹ ਕੁੜੀ ਨੂੰ ਐਂਬੂਲੈਂਸ ਨਾਲ ਹਸਪਤਾਲ ਭੇਜ।
ਬਾਕੀ ਦੀਆਂ ਸਵਾਰੀਆਂ ਨੂੰ?
ਬਾਕੀ ਸਵਾਰੀਆਂ ਜਿਹੜੀਆਂ ਉਹ ਦੂਜੀ ਗੱਡੀ ਆਈ ਸੀ, ਉਹਨਾਂ ਦੇ ਚੜਾ ਕੇ ਉਹਨਾਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਦੇ ਕਰ।
ਠੀਕ ਹੈ।
ਮੇਰਾ ਨਾਮ ਅਮਨਿੰਦਰ ਆ ਵੀਰੇ।
ਅਮਰਿੰਦਰ ਜੀ, ਕੀ ਘਟਨਾ ਵਾਪਰੀ ਹੈ?
ਘਟਨਾ ਵੀਰੇ, ਬੱਸ ਆਉਂਦੀ ਸੀ, ਮੈਂ ਮਗਰ ਟਰੈਕਟਰ ਲਈ ਆਉਂਦਾ ਸੀਗਾ ਜੀ, ਤੇ ਅਚਾਨਕ ਗੱਡੀ ਆਉਂਦੀ ਰੋਡ ਤੋਂ ਪਲਟ ਗਈ ਜੀ। ਜਦੋਂ ਚਲ ਸਾਰਿਆਂ ਨੇ ਮਦਦ ਕਰੀ, ਸਵਾਰੀਆਂ ਨੂੰ ਕੱਢਿਆ ਨਾ ਬਾਹਰ ਹੀ। ਤੇ ਇਹਦਾ ਮੇਨ ਰੀਜ਼ਨ ਆ ਜੀ, ਗੱਡੀ ਦੇ ਪਟੇ ਟੁੱਟੇ ਹੋਏ ਨੇ ਮੇਨ। ਠੀਕ ਹੈ ਜੀ, ਮੈਂ ਵੀ ਡਰਾਈਵਰ ਬੰਦਾ ਜੀ, ਮੈਂ ਵੀ ਗੱਡੀ ਚਲਾਉਂਦਾ ਰਿਹਾ। ਇੱਕ ਪੱਟੇ ਤੇ ਗੱਡੀ ਨਹੀਂ ਚੱਲ ਸਕਦੀ। ਇਹ ਮਹਿਕਮੇ ਦੀ ਅਣਗਹਿਲੀ ਦਾ ਕਾਰਨ ਐਕਸੀਡੈਂਟ ਹੋਇਆ, ਜਿਹੜੀ ਗੱਡੀ ਪਲਟੀ ਹੈ ਜੀ। ਉਹ ਵੀ ਸਵਾਰੀਆਂ ਵਾਲੀ ਬੱਸ ਦਾ ਤਾਂ ਕੰਮ ਬਿਲਕੁਲ ਸਰਕਾਰ ਨੂੰ ਧਿਆਨ ਨਾਲ ਕਰਾਉਣਾ ਚਾਹੀਦਾ ਜੀ। ਠੀਕ ਆ, ਮਹਿਕਮੇ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ। ਉਹ ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ, ਉਹਦੇ ਕਾਰਨ ਗੱਡੀ ਪਲਟੀ ਹੈ ਜੀ। ਡਰਾਈਵਰ ਦੀ ਕੋਈ ਗਲਤੀ ਨਹੀਂ, ਬਿਲਕੁਲ ਗੱਡੀ ਸਹੀ ਆ ਰਹੀ। ਆ ਮੇਰਾ ਟਰੈਕਟਰ ਖੜਾ, ਮੈਂ ਟਰੈਕਟਰ ਆਪਣਾ ਮਗਰ ਗੱਡੀ ਦੇ ਲਈ ਆਉਂਦਾ। ਬਾਕੀ ਹੋਰ ਕੋਈ ਗਲਤੀ ਨਹੀਂ ਕਿਸੇ ਬੰਦੇ ਦੀ, ਕੋਈ ਉਹ ਨਹੀਂ।
ਪਲ ਜਾਣੀ ਕਿ ਕਹਿਣ ਦਾ ਭਾਵ ਇਹ ਆ ਵੀ ਪਲਟ ਜਿਹੜੀ ਪਲਟੀ ਆ ਗੱਡੀ, ਉਹ ਮੇਨ ਪਟਾ ਟੁੱਟੇ ਹੋਣ ਕਾਰਨ।
ਪਟੇ ਟੁੱਟਣ ਕਾਰਨ ਪਲਟੀ ਹੈ ਜੀ। ਪਹਿਲਾਂ ਦਾ ਪਟਾ ਟੁੱਟਿਆ ਹੋਇਆ ਉਹ ਦੇਖ ਸਕਦੇ ਹੋ ਤੁਸੀਂ ਜੀ, ਯਾਰ ਲੱਗੀ ਹੋਈ ਪਈ ਆ ਪਟੇ ਨੂੰ। ਮੇਨ ਪਟਾ ਟੁੱਟਿਆ ਹੋਇਆ ਗੱਡੀ ਦਾ।
ਟੁੱਟਿਆ ਹੁਣ ਤਾਂ ਇੱਕ।
ਅ, ਮੇਰਾ ਨਾਮ ਡਾਕਟਰ ਪ੍ਰਭਾਕਰ ਪਾਂਡੇ ਹੈ।
ਅ,
ਕੀ ਹਾਦਸਾ ਹੋਇਆ ਜੀ?
ਕੀ ਹਾਦਸਾ ਹੋਇਆ? ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਸੀ, ਕਿਵੇਂ ਨੇ?
ਮੇਰੇ ਕੋਲ ਤਿੰਨ ਪੇਸ਼ੈਂਟ ਆਏ ਆ। ਸੁਣਨ ਚ ਆਇਆ ਕਿ ਕੋਈ ਨੀਅਰ ਬਾਈ ਇੱਕ ਐਕਸੀਡੈਂਟ ਹੋਇਆ ਜਿਹਦੇ ਚ ਬੱਸ ਪਲਟ ਗਈ ਸੀ। ਤਿੰਨ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ, ਇੱਕ ਜਸਵਿੰਦਰ ਕੌਰ ਤੇ ਇੱਕ ਏਕਮਪ੍ਰੀਤ ਹੈਗੀ ਹੈ, ਹਨਾ। ਪੇਸ਼ੈਂਟ ਤਿੰਨੇ ਆਪਣੇ ਸਟੇਬਲ ਨੇ, ਉਹਨਾਂ ਨੂੰ ਦੇਖ ਲਿੱਤਾ ਗਿਆ ਹੈ, ਦ- ਦਵਾਈਆਂ ਦੇ ਦਿੱਤੀਆਂ ਗਈਆਂ ਨੇ।
ਤੇ ਕੋਈ ਰੈਫਰ ਵਗੈਰਾ ਕੀਤਾ ਜੀ?
ਨਹੀਂ ਨਹੀਂ ਨਹੀਂ, ਕੋਈ ਰੈਫਰ ਨਹੀਂ ਕੀਤਾ। ਪੇਸ਼ੈਂਟ ਸਟੇਬਲ।
ਕੋਈ ਸੀਰੀਅਸ ਇੰਜਰੀ ਤਾਂ ਨਹੀਂ ਹੋਈ?
ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ, ਬਚਾਅ ਹੋ ਗਿਆ, ਠੀਕ ਹੈ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਿੱਪਲ ਸਿੰਘ ਹੈ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ।
ਤੇ ਕੀ ਹਾਦਸਾ ਹੋਇਆ?
ਕੀ ਹੋਇਆ ਸਰ?
ਤੇ ਰਸਤੇ 'ਚ ਬੱਸ ਦਾ ਐਕਸਲ ਥੱਲੋਂ ਟੁੱਟ ਗਿਆ ਜੀ, ਤੇ ਉਹਦੇ ਕਰਕੇ ਬੱਸ ਮਤਲਬ ਆਪਣਾ ਬੈਲੈਂਸ ਖੋ ਲਿਆ ਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ ਤੇ ਉਹ ਬੱਸ ਪਲਟੀ ਮਾਰ ਗਈ। ਤੇ ਉਹਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਤੇ ਪ੍ਰਮਾਤਮਾ ਵੱਲੋਂ ਬਹੁਤ ਬਚਾਅ ਹੋ ਗਿਆ ਵਧੀਆ, ਮਤਲਬ ਵੀ ਕਿਸੇ ਨੂੰ ਮੇਜਰ ਸੱਟ ਨਹੀਂ ਆਈ, ਵੀ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪੀਟਲ ਆਈਆਂ ਲੇਡੀਜ਼, ਉਹ ਵੀ ਸੇਫ ਨੇ, ਵੀ ਮਤਲਬ ਉਹਨਾਂ ਨੂੰ ਇੰਨੀ ਜ਼ਿਆਦਾ ਸੱਟ ਨਹੀਂ, ਵੀ ਮਤਲਬ ਠੀਕ ਨੇ ਬਿਲਕੁਲ, ਕੋਈ ਘਬਰਾਉਣ ਦੀ ਗੱਲ ਨਹੀਂ ਜੀ।
ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਟੇ ਟੁੱਟਣ ਕਾਰਨ?
ਹਾਂਜੀ, ਬ- ਬੱਸ ਦੇ ਥੱਲੇ ਉਹੀ ਦੱਸਦੇ ਆ ਕੰਡਕਟਰ।
ਕਿੰਨੇ ਕੁ? ਹਾਂਜੀ, ਨਾਮ ਦੱਸੋ।
ਮੇਰਾ ਨਾਮ ਸਤੀਸ਼ ਕੁਮਾਰ ਜੀ, ਮੈਂ ਸਮਰਾਲਾ ਐਂਬੂਲੈਂਸ ਸਰਵਿਸ ਸਮਰਾਲੇ ਤੋਂ, ਪ੍ਰਾਈਵੇਟ ਐਂਬੂਲੈਂਸ ਹੈ ਜੀ ਆਪਣੀ।
ਤੇ ਇਹ ਕੀ ਹਾਦਸਾ ਹੋਇਆ ਜਿਹੜਾ ਹੋਇਆ ਅੱਜ?
ਇਹ ਜੀ ਬੱਸ ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਸਮਰਾਲੇ ਵੱਲ ਨੂੰ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ, ਬੱਸ ਪਲਟ ਗਈ ਸੀਗੀ ਜੀ।
ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਹੈਗੀਆਂ ਨੇ ਵਿਭਾਗ ਦੇ ਅੰਦਰ?
ਸਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ, ਜਿਹੜੀਆਂ ਮੈਂ ਯਾਨੀ ਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਸ਼ਲ ਦੇ ਵਿੱਚੋਂ ਮੁਲਾਜ਼ਮਾ ਪਰਚੀ ਕੱਟਦਾ ਨੌਵੀਂ, ਉਹਦਾ ਫੋਨ ਆਇਆ ਸੀ, ਕਹਿੰਦੇ ਵੀ ਬੱਸ ਪਲਟ ਗਈ। ਮੈਂ ਉਸੇ ਟਾਈਮ ਚਲੇ ਗਿਆ, ਮੈਂ ਉੱਥੇ ਇਹ ਨਹੀਂ ਦੇਖਿਆ ਵੀ ਕੌਣ ਹੈ। ਮੈਂ ਉਸੇ ਟਾਈਮ ਜਿਹੜੇ ਪੇਸ਼ੈਂਟ ਸੀਗੇ, ਦੋ ਪੇਸ਼ੈਂਟ ਸੀ ਜ਼ਿਆਦਾ ਸਿੱਖ ਜੀ, ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ।
ਤੇ ਬਾਕੀ ਪੇਸ਼ੈਂਟ ਠੀਕ ਨੇ ਜੀ?
ਬਾਕੀ ਪੇਸ਼ੈਂਟ ਸੀ ਠੀਕ ਸੀਗੇ ਜੀ ਬਿਲਕੁਲ।
ਜਿਹੜੇ ਇੱਥੇ ਲਿਆਂਦੇ ਨੇ ਉਹ ਉਹਨਾਂ ਦੀ ਹਾਲਾਤ ਕਿਵੇਂ ਨੇ?
ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜਾ ਕੁ ਜੀ ਤੇ ਇੱਕ ਪੇਸ਼ੈਂਟ ਠੀਕ ਆ ਜੀ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਤਕਰੀਬਨ ਅੱਠ ਕੁ ਵਜੇ ਦਾ ਟਾਈਮ ਸੀਗਾ ਜੀ।